ਜੀ, ਮਾਮਲਾ ਕੀ ਹੈ ਔਰ ਕਿੰਨੀ ਪ੍ਰਾਪਰਟੀ ਫਰੀਜ਼ ਕੀਤੀ ਹੈ?
ਇਹ ਮਾਮਲਾ ਚੌਵੀ ਛੇ ਦੋ ਹਜ਼ਾਰ ਤੇਈ ਦਾ ਜੀ। ਉਦੋਂ ਇੱਥੇ ਦੋ ਅਣਪਛਾਤੇ ਵਿਅਕਤੀ ਆਏ ਸੀ ਰਜੀਵ ਮਹਾਜਨ ਦੀ ਦੁਕਾਨ ਤੇ, ਇੱਕ ਸ਼ਿਵ ਸੈਨਾ ਲੀਡਰ ਹੈ ਉਹ ਸੀ, ਉਹਦਾ ਲੜਕਾ ਸੀ ਤੇ ਉਹਦਾ ਭਤੀਜਾ ਸੀ, ਉਹਨਾਂ ਨੂੰ ਗੋਲੀਆਂ ਮਾਰ ਕੇ ਤੇ ਇੱਥੇ ਜ਼ਖਮੀ ਕਰ ਗਏ ਸੀ, ਜਿੱਥੇ ਇੱਕ ਸੌ ਤਿੰਨ ਨੰਬਰ ਪਰਚਾ ਦਰਜ ਹੋਇਆ ਸੀ ਥਾਣਾ ਸਿਟੀ ਵਿੱਚ ਤਿੰਨ ਸੌ ਸੱਤ ਦਾ ਤੇ ਉੱਪਰ ਆਰਮਜ਼ ਐਕਟ ਦੀਆਂ ਜਿਹੜੀ ਸੈਕਸ਼ਨਸ ਲੱਗੀ। ਜਦੋਂ ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ, ਪਹਿਲੇ ਇਹਦੇ ਵਿੱਚ ਇੱਕ ਵਿਅਕਤੀ ਗ੍ਰਿਫਤਾਰ ਕਰ ਲਿਆ ਦਲਵੀਰ ਸਿੰਘ। ਦਲਵੀਰ ਸਿੰਘ ਸੁਲਤਾਨਵਿੰਡ ਦਾ ਰਹਿਣ ਵਾਲਾ ਸੀ ਤੇ ਉਹਦੀ ਫਿਰ ਪੁੱਛਗਿੱਛ ਤੇ ਜਿਹੜਾ ਦੂਸਰਾ ਅ, ਵਿਅਕਤੀ ਸੀ ਜਸ਼ਨ, ਜਸ਼ਨ ਉਹ ਕਿਲ੍ਹਾ ਕਵੀ ਸੰਤੋਖ ਸਿੰਘ ਤਰਨ ਤਾਰਨ ਦਾ ਰਹਿਣ ਵਾਲਾ ਸੀ। ਇਹ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਫਿਰ ਉਹ ਜਦੋਂ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਆਈ ਤਾਂ ਉਹਨਾਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੇ WhatsApp ਦੇ ਜਾਂ ਸਿਗਨਲ ਐਪ ਤੇ ਇਹਨਾਂ ਦੇ ਹੈਂਡਲਰ ਹੈਗੇ ਸੀ, ਇਹ 'ਚ ਅ, ਲਖਵਿੰਦਰ ਸਿੰਘ, ਦੇਵ ਸਿੰਘ, ਜਗਦੀਸ਼ ਸਿੰਘ, ਅਮਿਤ, ਜੋ ਕਿ ਇਹਨਾਂ ਦੇ ਵਿੱਚੋਂ ਕਈ ਦੋ ਵਿਅਕਤੀ ਜਿਹੜੇ ਅ, ਮੱਧ ਪ੍ਰਦੇਸ਼ ਦੇ, ਤਿੰਨ ਬੰਦੇ ਜਗਦੀਸ਼, ਅਮਿਤ ਔਰ ਦੇਵ ਉਧਰ ਦੇ ਰਹਿਣ ਵਾਲੇ। ਦੇਵ ਦੀ ਹਜੇ ਆਇਡੈਂਟੀਟੀ ਹਜੇ ਐਸਟੈਬਲਿਸ਼ ਨਹੀਂ ਹੋਈ, ਸਿਗਨਲ ਐਪ ਦੇ ਉਹਦੀ ਆਈਡੀ ਬਣੀ ਸੀ ਤੇ ਉੱਥੋਂ ਇਹਨਾਂ ਨੂੰ ਪੈਸੇ ਸਪਲਾਈ ਕੀਤੇ ਜਾਂਦੇ ਸੀ ਤਾਂ ਕਿ ਉਹ ਦੇਸ਼ ਵਿਰੋਧੀ ਜਿਹੜੀਆਂ ਗਤੀਵਿਧੀਆਂ ਜਾਂ ਜਿਸ ਤਰ੍ਹਾਂ ਖਾਲਿਸਤਾਨੀ ਲਹਿਰ ਨੂੰ ਅੱਗੇ ਵਧਾ ਸਕਣ ਤੇ ਹਿੰਦੂ ਲੀਡਰਾਂ ਨੂੰ ਇਸ ਤਰ੍ਹਾਂ ਟਾਰਗੇਟ ਕਰਕੇ ਕਰ ਸਕਣ। ਪੁੱਛਗਿੱਛ ਵਿੱਚ ਇਹ ਵੀ ਆਇਆ ਸੀ ਕਿ ਇਹਨਾਂ ਨੇ ਇੱਕ ਵੱਡੇ ਪੱਤਰਕਾਰ ਤੇ ਵੀ ਚੰਡੀਗੜ੍ਹ ਦੀ ਇੱਕ ਰੈਕੀ ਕੀਤੀ ਸੀ। ਫਿਰ ਇਹ ਗੱਲਾਂ ਸਾਹਮਣੇ ਆਉਣ ਤੇ ਤੇ ਫਿਰ ਇਹਦੇ ਵਿੱਚ ਕਿਉਂ ਦੇਸ਼ ਵਿਰੋਧੀ ਜਾਂ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਮੁਲੱਵਿਸ ਹੋਣ ਕਰਕੇ ਇਹਨਾਂ ਤੇ ਫਿਰ ਯੂਆਪਾ ਐਕਟ ਵੀ ਅਸੀਂ ਐਡ ਕੀਤਾ ਸੀ। ਉਹ ਯੂਆਪਾ ਐਕਟ ਦੇ ਵਿੱਚ ਫਿਰ ਅੱਗੇ ਪ੍ਰੋਸੀਡਿੰਗ ਚੱਲ ਕੇ ਚੱਲ ਜਿਹੜੇ ਬੰਦੇ ਗ੍ਰਿਫਤਾਰ ਹੋਏ ਉਹ ਤੇ ਅਦਾਲਤ 'ਚ ਦੇ ਦਿੱਤਾ ਸੀ ਚਲਾਨ, ਬਟ ਇਹਨਾਂ ਦਾ ਇੱਕ ਹੋਰ ਇਹਨਾਂ ਨੂੰ ਇੱਕ ਡੈਟਰੈਂਟ ਅਸੀਂ ਸਟੈਪ ਅੱਗੇ ਚੁੱਕਦੇ ਹੋਏ ਕੰਪੀਟੈਂਟ ਅਥਾਰਟੀ ਵੱਲੋਂ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਫਰੀਜ਼ ਕੀਤੀਆਂ ਗਈਆਂ, ਜਿੱਦਾਂ ਜਿਨ੍ਹਾਂ ਦੇ ਵਿੱਚੋਂ ਅ, ਜਿਹੜਾ ਲਖਵਿੰਦਰ ਸਿੰਘ ਹੈ ਤੇ ਇੱਕ ਅ, ਲਖਵਿੰਦਰ ਸਿੰਘ ਤੇ ਰੈਸ਼ੀਆਨਾ ਪਿੰਡ ਦਾ ਹੈਗਾ ਜੀ, ਤੇ ਦੂਸਰੇ ਪਾਸੇ ਅਹ, ਇੱਕ ਹੋਰ ਸੀ ਇਹਦੇ ਚ ਇੰਦਰਜੀਤ ਸਿੰਘ, ਇਹ ਦੋਵੇਂ ਅਹ, ਰੈਸ਼ੀਆਨਾ ਪਿੰਡ ਤਰਨ ਤਾਰਨ ਦੇ ਸੀ। ਤੇ ਇੱਕ ਜਿਹੜਾ ਜਸ਼ਨ ਸੀ ਜਿਹੜਾ ਇੱਥੇ ਗੋਲੀਬਾਰੀ ਵਿੱਚ ਸ਼ਾਮਲ ਸੀ, ਉਹ ਕਿਲ੍ਹਾ ਕਵੀ ਸੰਤੋਖ ਸਿੰਘ ਦਾ ਸੀ। ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਫਰੀਜ਼ ਕਰਕੇ ਤੇ ਉਹਨਾਂ ਦੇ ਆਰਡਰ ਪੇਸਟ ਕਰ ਦਿੱਤੇ ਨੇ ਜੀ, ਤੇ ਅਗਾਂਹ ਉਹਨਾਂ ਦਾ ਕੰਪੀਟੈਂਟ ਅਥਾਰਟੀ ਨੂੰ ਵੀ ਉਹਦਾ ਫਰਦਰ ਪ੍ਰੋਸੀਡਿੰਗ ਲਈ ਲਿਖ ਕੇ ਭੇਜ ਦਿੱਤਾ ਜੀ।
ਧੰਨਵਾਦ।